ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਆਪਾਂ ਕਰਨੀ ਹੈ ਘੋੜਿਆਂ ਦੀ ਫੀਡ ਬਾਰੇ ਗੱਲਬਾਤ। ਦੇਖੋ, ਜਦੋਂ ਆਪਾਂ ਨਾਮ ਲੈ ਲੈਂਦੇ ਨਾ ਇੱਕ ਬੈਲੈਂਸ ਫੀਡ, ਚਾਹੇ ਉਹ ਕੋਈ ਕੰਪਨੀ ਦੀ ਆਉਂਦੀ ਆ, ਚਾਹੇ ਉਹ ਤੁਸੀਂ ਆਪਣੇ ਘਰੇ ਤਿਆਰ ਕਰਾਈ ਹੈ, ਜਦੋਂ ਆਪਾਂ ਨਾਮ ਲੈ ਲੈਂਦੇ ਇੱਕ ਬੈਲੈਂਸ ਫੀਡ, ਫਿਰ ਉਹਦੇ ਵਿੱਚ ਮਾਈਕਰੋ ਤੇ ਮੈਕਰੋ ਨਿਊਟ੍ਰੀਐਂਟ ਸਾਰੇ ਹੁੰਦੇ ਆ, ਜਿਹਦੇ ਵਿੱਚ ਉਹ ਸਾਰੀਆਂ ਰਿਕੁਆਇਰਮੈਂਟਾਂ ਪੂਰੀਆਂ ਕਰਦਾ। ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਿੰਨਾ ਵੀ ਆਪਣਾ ਖਾਦ ਖੁਰਾਕ ਆ, ਉਹਦੇ ਵਿੱਚੋਂ ਸਾਰੇ ਨਿਊਟ੍ਰੀਸ਼ਨ ਜਿਹੜੇ ਨਿਊਟ੍ਰੀਐਂਟ ਨੇ ਉਹ ਲਗਭਗ ਲਗਭਗ ਮਿਲ ਜਾਂਦੇ ਆ ਆਪਣੀ ਆਮ ਖੁਰਾਕ ਦੇ ਵਿੱਚੋਂ। ਫਿਰ ਵੀ ਜਦੋਂ ਕਿਤੇ ਅਸੀਂ ਕੋਈ ਸਪੋਰਟਸ ਕਰਨਾ ਹੁੰਦਾ ਜਾਂ ਕੁਛ ਹੋਰ ਕਰਨਾ ਹੁੰਦਾ, ਫਿਰ ਮਾੜੇ ਮੋਟੇ ਐਕਸਟਰਾ ਸਪਲੀਮੈਂਟ ਲੈ ਕੇ ਆਪਾਂ ਤਿਆਰ ਕਰ ਲੈਂਦੇ ਹਾਂ। ਹੁਣ ਜਿੱਥੇ ਤੱਕ ਘੋੜਿਆਂ ਦੀ ਫੀਡ ਦੀ ਗੱਲ ਆ, ਇੱਕ ਗੱਲ ਤਾਂ ਆਪਾਂ ਪਹਿਲਾਂ ਵੀ ਕਈ ਵਾਰ ਕਰੀ ਆ ਵੀ ਇਦੂੰ ਤਕੜੀ ਡਾਈਜੈਸ਼ਨ ਕਿਸੇ ਦੀ ਬਣੀ ਹੋਣੀ, ਘੋੜੇ ਨਾਲੋਂ ਤਕੜੀ ਡਾਈਜੈਸ਼ਨ ਕਿਸੇ ਐਨੀਮਲ ਦੀ ਨਹੀਂ ਬਣੀ। ਇੱਕ ਸੌ ਦਸ ਫੁੱਟ ਲੰਬੀ ਡਾਈਜੈਸ਼ਨ ਹੈ ਜੀ, ਭਾਵ ਆਂਤ ਦੇ ਵਿੱਚ ਪਚਦਾ ਹੀ ਜਾਂਦਾ, ਪਚਦਾ ਹੀ ਜਾਂਦਾ। ਇਕੱਲਾ ਘੋੜਾ ਐਸਾ ਐਨੀਮਲ ਆ ਜਿਹਦੀ ਖੁਰਾਕ ਦੇ ਜਿਹੜੀ ਇਹਦੀ ਲਿੱਦ ਹੁੰਦੀ ਆ, ਜਿਵੇਂ ਆਮ ਜਾਨਵਰ ਨੇ ਜਿਹੜਾ ਉਹਨਾਂ ਦਾ ਮਲ ਤਿਆਗ ਹੁੰਦਾ, ਉਹ ਕਿਸੇ ਖਾਦ ਦੇ ਰੂਪ ਦੇ ਵਿੱਚ ਕੰਮ ਆਉਂਦਾ, ਪਰ ਘੋੜੇ ਵਾਲੀ ਲਿੱਦ ਐਸੀ ਚੀਜ਼ ਆ ਜਿੱਥੇ ਉਹ ਸਿੱਟ ਦੋਗੇ ਤੁਸੀਂ ਉੱਥੇ ਕੱਖ ਵੀ ਹਰਾ ਨਹੀਂ ਹੁੰਦਾ, ਕਿਉਂਕਿ ਹੰਡਰਡ ਪਰਸੈਂਟ ਉਹਦੇ ਵਿੱਚੋਂ ਐਕਸਟ੍ਰੈਕਟ ਕਰ ਲੈਂਦਾ ਨਿਊਟ੍ਰੀਐਂਟ ਜਿਹੜੇ ਉਹਨੂੰ ਖੁਰਾਕ ਦੇ ਵਿੱਚੋਂ ਮਿਲਦੇ ਨੇ। ਸੋ ਹੁਣ ਰਹੀ ਇਹਦੀ ਫੀਡ ਦੀ ਗੱਲ, ਫੀਡ 'ਤੇ ਇਹਦੀ 'ਚ ਆਪਾਂ ਮਤਲਬ ਵੀਡੀਓ ਪਾਉਂਦੇ ਵੀ ਰਹਿੰਦੇ ਹਾਂ, ਫਿਰ ਅੱਜ ਵੀ ਦੱਸ ਦਿੰਦਾ ਮੋਟਾ ਮੋਟਾ ਤੁਹਾਨੂੰ। ਜਿਵੇਂ ਕਣਕ ਆ ਉਹ ਪੰਦਰਾਂ ਕਿੱਲੋ ਹੋ ਜੂਗੀ, ਛੋਲੇ ਪੰਦਰਾਂ ਕਿੱਲੋ ਹੋ ਜਾਣਗੇ, ਜੌਂ ਪੰਦਰਾਂ ਕਿੱਲੋ ਹੋ ਜਾਣਗੇ, ਤੀਹ ਤੋਂ ਪੈਂਤੀ ਕਿੱਲੋ ਜਮੀ ਹੋ ਜੂਗੀ। ਅਤੇ ਜਿਹੜਾ ਸਭ ਤੋਂ ਮੇਨ ਸੋਰਸ ਆ ਉਹ ਹੈਗਾ ਸੋਇਆਬੀਨ ਡੀ ਓ ਸੀ ਦਾ, ਸੋਇਆ ਖਲ ਦਾ। ਅਤੇ ਉਦੋਂ ਬਾਅਦ ਇੱਕ ਕਿੱਲੋ ਨਮਕ, ਤਿੰਨ ਕਿੱਲੋ ਸੀਰਾ, ਇੱਕ ਕਿੱਲੋ ਮਿੱਠਾ ਸੋਡਾ। ਬਾਕੀ ਜੇ ਤੁਸੀਂ ਕੁਛ ਐਕਸਟਰਾ ਉਹਦੀ ਬਾਡੀ ਦੇ ਵਿੱਚ ਐਡ ਕਰਨਾ ਚਾਹੁੰਦੇ ਹੋ ਤਾਂ ਇੱਕ ਕਿੱਲੋ ਕਿਸੇ ਵਧੀਆ ਕੰਪਨੀ ਦਾ ਮਿਨਰਲ ਮਿਕਸਚਰ ਪਾ ਕੇ ਤੁਸੀਂ ਇਹ ਫੀਡ ਨਾਲ A to Z ਉਹਦੇ 'ਚ ਆਉਣ ਵਾਲੇ ਜਿੰਨੇ ਵੀ ਉਹਨੂੰ ਤੱਤ ਚਾਹੀਦੇ ਨੇ ਉਹ ਤੁਸੀਂ ਉਹਨੂੰ ਘੋੜੇ ਨੂੰ ਦੇ ਸਕਦੇ ਹੋ। ਹੁਣ ਜਿਵੇਂ ਤੁਸੀਂ ਆਹ ਆਪਣੇ ਵਾਲੀ ਘੋੜੀ ਦੇਖਦੇ ਹੋ ਫਿਰਦੀ, ਇਹਦੇ ਨਾਲ ਬੱਚਾ ਵੀ, ਸਿਰਫ ਇਹਨੂੰ ਦੋ ਕਿੱਲੋ ਫੀਡ ਪੈਂਦੀ ਸਾਰੀ ਦਿਹਾੜੀ ਦੀ, ਕਿਉਂਕਿ ਜਦੋਂ ਪੱਠੇ ਚੰਗੇ ਨੇ ਉਹਦੇ 'ਚੋਂ ਵੀ ਨਿਊਟ੍ਰੀਐਂਟ ਲੈਣੇ ਨੇ ਉਹਨੇ ਅਤੇ ਫੀਡ 'ਚੋਂ ਵੀ ਲੈਣੇ ਨੇ। ਹੋਰ ਇੱਦੂ ਕੋਈ ਬਹੁਤੀ ਜ਼ਿਆਦਾ ਵੱਡੀ ਗੇਮ ਨਹੀਂ, ਕੋਈ ਪੰਦਰਾਂ ਕਿੱਲੋ ਫੀਡ ਪਾਉਣ ਦੀ ਲੋੜ ਨਹੀਂ। ਜਿਹੜਾ ਘੋੜਾ ਤਿਆਰ ਆ, ਹੁਣ ਤੁਸੀਂ ਇਹ ਦੇਖ ਰਹੇ ਹੋ, ਇੱਕ ਨਹੀਂ ਦੋ ਨੇ, ਦੋਹਾਂ ਨੂੰ ਮੰਨ ਕੇ ਚੱਲੋ ਇਹਦੀ ਮਾਂ ਨੂੰ ਵੀ ਫੀਡ ਪੈਂਦੀ ਹੈ, ਉਨੀ ਕੁ ਪੈਂਦੀ ਹੈ, ਅਤੇ ਫਿਰ ਵੀ ਤਿਆਰ ਬਰ ਤਿਆਰ। ਅਤੇ ਜਿਹੜੀ ਗੱਲ ਕਰਦੇ ਆਪਾਂ ਕੋਪਰ, ਕੋਬਾਲਟ, ਜ਼ਿੰਕ, ਇਹ ਸਾਰਾ ਕੁਛ ਮਿੱਟੀ 'ਚ ਵੀ ਆ, ਮਿੱਟੀ 'ਚੋਂ ਪੈਦਾ ਹੋਣ ਵਾਲੀਆਂ ਚੀਜ਼ਾਂ 'ਚ ਵੀ ਆ, ਬੰਦੇ 'ਚ ਵੀ ਆ। ਜਿਹੜਾ ਚਾਰੇ ਤਰ੍ਹਾਂ ਦਾ ਜੀਵਨ ਆ, ਅੰਡਤ ਜੇਰਤ ਉਤਭੁਜ ਸੀਨੀ, ਇਹ ਸਾਰੀਆਂ ਮਤਲਬ ਜਿਹੜੇ ਜੀਵਨ ਨੇ ਚਾਰੇ ਤਰ੍ਹਾਂ ਦੇ, ਇਹ ਇੱਕ ਦੂਜੇ ਦੀ ਭੋਜਨ ਲੜੀ ਦਾ ਹਿੱਸਾ ਨੇ, ਇਹਨਾਂ ਵਿੱਚ ਸਾਰਾ ਕੁਛ ਪੂਰਾ ਹੁੰਦਾ। ਸੋ ਇਸ ਕਰਕੇ ਮਤਲਬ ਵੀ ਇਹ ਕਹਿਣਾ ਵੀ ਥੋਤੋਂ ਘਰੇ ਦਾ ਨਿਊਟ੍ਰੀਸ਼ਨ ਪੂਰੀ ਨਹੀਂ ਹੋਣੀ ਜਾਂ ਵੀ ਆਹੀ ਫੀਡ ਪੂਰੀ ਕਰਦੀ ਆ, ਚਲੋ ਕਰਦੀ ਵੀ ਹੋਊਗੀ ਤੁਹਾਡੇ ਵਾਲੀ, ਪਰ ਇਹ ਚੀਜ਼ਾਂ ਸਾਰੀਆਂ ਦੇਖਣ ਯੋਗ ਨੇ। ਜੇ ਤੁਸੀਂ ਕਹੋ ਤਾਂ ਮੈਂ ਪ੍ਰੋਪਰ ਉਹਦੀ ਤੁਹਾਨੂੰ ਡਿਟੇਲ ਦੇ ਦਿੰਦਾ, ਜਿਹਦੇ ਵਿੱਚ ਘੋੜੇ ਨੂੰ ਫੈਟ ਤਿੰਨ ਪਰਸੈਂਟ ਚਾਹੀਦੀ ਆ ਅਤੇ ਉਸ ਤੋਂ ਬਾਅਦ ਫਾਈਬਰ ਆ ਜਿਹੜੀ ਗ੍ਰੇਨ ਦੇ ਵਿੱਚ ਫਾਈਬਰ, ਉਹ ਪੰਜ ਪਰਸੈਂਟ ਚਾਹੀਦੀ ਹੁੰਦੀ ਆ। ਅਤੇ ਇਹੀ ਸਰ ਮਤਲਬ ਨਿਊਟ੍ਰੀਸ਼ਨ ਜਿਹੜੀ ਪ੍ਰੋਟੀਨ ਉਹ ਪੰਦਰਾਂ ਤੋਂ ਸੋਲਾਂ ਚਾਹੀਦੀ ਹੈ, ਜਿਹੜੀ ਇਹਨੇ ਪੂਰੀ ਕਰਨੀ ਆ ਆਪਣੇ ਸੋਇਆ ਡੀ ਓ ਸੀ ਨੇ। ਅਤੇ ਗ੍ਰੇਨ ਰੋਟੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਫੀਡ ਦੇ ਵਿੱਚ, ਉਹ ਤੁਸੀਂ ਕਰਦੇ ਰਹਿਣਾ। ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ, ਧੰਨਵਾਦ।